ਅੱਜ ਅਸੀਂ ਆਪ ਜੀ ਨੂੰ ਸਰਸਾ ਦੇ ਵਿਛੋੜੇ ਬਾਰੇ ਜਾਣਕਾਰੀ ਦੇਵਾਂਗੇ। ਸਰਸਾ ਨਦੀ ਤੋਂ ਲੈ ਕੇ ਸਰਹੰਦ ਦੇ ਕਚਹਿਰੀ ਤੱਕ ਚਾਰ ਰਾਤਾਂ ਚਾਰ ਦਿਨ ਦਾ ਸਫ਼ਰ ਦੇ ਬਾਰੇ ਸਾਰਾ ਅੱਜ ਆਪਾਂ ਦੱਸਾਂਗੇ। ਸਰਸਾ ਨਦੀ ਤੋਂ ਗੁੰਮਾ ਨਾਂ ਦਾ ਇਨਸਾਨ ਮਾਤਾ ਗੁਜਰੀ ਜੀ ਅਤੇ ਦੋ ਛੋਟੇ ਦੋਨੇ ਸਾਹਿਬਜ਼ਾਦੇ ਆਪਣੇ ਨਾਲ ਲੈ ਗਿਆ। ਉੱਥੋਂ ਜਿਹਨੇ ਦੋਨਾਂ ਨੂੰ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਗੰਗੂ ਆਪਣੇ ਘਰ ਲੈ ਗਿਆ। ਦੋਨਾਂ ਨੂੰ ਆਪਣੇ ਘਰ ਲਿਜਾ ਕੇ ਇਹਨਾਂ ਨੂੰ ਖਾਣਾ ਖਾਣ ਨੂੰ ਦਿੱਤਾ ਰਾਤ ਨੂੰ, ਪਰੰਤੂ ਰੋਟੀ ਇਹੋ ਜਿਹੀ ਸੀ ਖਾਣ ਵਾਲੀ ਜੋ ਕਿ ਖਾਈ ਨਹੀਂ ਜਾ ਸਕਦੀ ਸੀਗੀ, ਖਾਧੀ ਨਹੀਂ ਜਾ ਸਕਦੀ ਸੀਗੀ। ਇਹ ਖਾਣਾ ਪੰਛੀ ਵੀ ਨਹੀਂ ਖਾ ਸਕਦੇ ਸਨ। ਬੱਚਿਆਂ ਨੇ ਖਾਣਾ ਨਹੀਂ ਖਾਧਾ, ਭੁੱਖੇ ਰਾਤ ਨੂੰ ਰਹੇ। ਮਾਤਾ ਗੁਜਰੀ ਜੀ ਨੇ ਆਪਣੇ ਗੋਲਕ ਵਿੱਚੋਂ ਮੋਹਰਾਂ ਕੱਢ ਕੇ ਪਤਾਸੇ ਮੰਗਾਉਣ ਨੂੰ ਦਿੱਤੀਆਂ, ਪਤਾਸੇ ਲੈ ਕੇ ਆਓ ਬੱਚੇ, ਪਤਾਸੇ ਖਾ ਲੈਣਗੇ। ਗੰਗੂ ਨੇ ਜਦ ਇਹ ਮੋਹਰਾਂ ਦੇਖੀਆਂ ਮਾਤਾ ਜੀ ਕੋਲੇ, ਉਹਦੇ ਮਨ ਵਿੱਚ ਲਾਲਚ ਆ ਗਿਆ। ਇਹ ਮੋਹਰਾਂ ਦੇਖ ਕੇ ਗੰਗੂ ਨੇ ਇਹ ਮੋਹਰਾਂ ਚੋਰੀ ਕਰਨ ਦਾ ਮਨ ਬਣਾ ਲਿਆ ਵੀ ਇਹ ਮੋਹਰਾਂ ਰਾਤ ਨੂੰ ਮੈਂ ਚੋਰੀ ਕਰਕੇ ਕਿਤੇ ਰੱਖ ਛੁਪਾ ਲਵਾਂਗਾ। ਰਾਤ ਨੂੰ ਜਦੋਂ ਮਾਤਾ ਜੀ ਸੌਂ ਗਏ, ਗੰਗੂ ਨੇ ਇਹ ਮੋਹਰਾਂ ਚੁਰਾ ਲਈਆਂ ਅਤੇ ਬਾਹਰ ਕਿਤੇ ਛੁਪਾ ਕੇ ਰੱਖ ਦਿੱਤੀਆਂ। ਮਾਤਾ ਗੁਜਰੀ ਜੀ ਨੂੰ ਇਸ ਬਾਰੇ ਪਤਾ ਚੱਲ ਗਿਆ ਸੀ ਕਿ ਇਹ ਮੋਹਰਾਂ ਗੰਗੂ ਨੇ ਚੁਰਾਈਆਂ ਹਨ। ਮਾਤਾ ਜੀ ਨੇ ਕਿਹਾ, "ਗੰਗੂ, ਜੇ ਤੈਨੂੰ ਮੋਹਰਾਂ ਦੀ ਜ਼ਰੂਰਤ ਸੀ, ਮੈਨੂੰ ਕਹਿ ਦਿੰਦਾ, ਤੈਨੂੰ ਆਪ ਦੇ ਦਿੰਦੀ, ਚੋਰੀ ਕਰਨ ਦੀ ਕੀ ਲੋੜ ਸੀ?" ਇਹ ਬੇਇੱਜ਼ਤੀ ਗੰਗੂ ਸਹਿ ਨਾ ਕਰ ਸਕਿਆ ਤੇ ਗੰਗੂ ਵਜ਼ੀਰ ਖਾਨ ਦੇ ਸਿਪਾਹੀਆਂ ਕੋਲ ਚਲੇ ਗਿਆ। ਜਾ ਕੇ ਵਜ਼ੀਰ ਖਾਨ ਦੇ ਸਿਪਾਹੀਆਂ ਨੂੰ ਦੱਸਿਆ, ਸ੍ਰੀ ਗੁਰੂ ਗੋਬਿੰਦ ਸਿੰਘ ਦੋਨੇ ਬੱਚੇ ਤੇ ਉਹਨਾਂ ਦੀ ਮਾਤਾ ਮੇਰੇ ਘਰ ਹਨ। ਵਜ਼ੀਰ ਖਾਨ ਦੇ ਸਿਪਾਹੀ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਨੂੰ ਫੜਨ ਵਾਸਤੇ ਗੰਗੂ ਦੇ ਘਰ ਪਹੁੰਚ ਗਏ। ਇੱਥੋਂ ਹੀ ਫਿਰ ਸਫ਼ਰ ਸ਼ੁਰੂ ਹੋ ਗਿਆ ਦਰਦਨਾਕ। ਦੋਨਾਂ ਬੱਚਿਆਂ ਨੂੰ ਸਿਪਾਹੀਆਂ ਨੇ ਬੋਰਿਆਂ 'ਚ ਬੰਨ੍ਹ ਕੇ ਘੋੜੇ ਤੇ ਲਟਕਾ ਲਿਆ ਔਰ ਮਾਤਾ ਗੁਜਰੀ ਜੀ ਨੂੰ ਅਲੱਗ ਘੋੜੇ ਤੇ ਬਿਠਾ ਕੇ ਉੱਤੇ ਬੁਰਕਾ ਕਾਲਾ ਪਾ ਕੇ ਵਿੱਚ ਮਿਰਚਾਂ ਪਾ ਤੀਆਂ। ਬੜਾ ਹੀ ਦਰਦਨਾਕ ਸੀਨ ਉਸ ਸਮੇਂ ਦਾ ਇਹ।
ਵਜ਼ੀਰ ਖਾਨ ਦੇ ਸਿਪਾਹੀਆਂ ਨੇ ਬੜਾ ਹੀ ਲਾਲਚ ਦਿੱਤੀ ਬੱਚਿਆਂ ਨੂੰ ਕਿ ਤੁਸੀਂ ਇਸਲਾਮ ਕਬੂਲ ਕਰ ਲਓ, ਪਰੰਤੂ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ, ਹਿੰਮਤ ਨਹੀਂ ਹਾਰੀ। ਕਾਜ਼ੀ ਨੂੰ ਇਸ ਗੱਲ ਬਾਰੇ ਪਤਾ ਚੱਲ ਗਿਆ, ਬੱਚੇ ਨਹੀਂ ਮੰਨਦੇ ਇਸਲਾਮ ਕਬੂਲ ਕਰਨ ਨੂੰ, ਉਹ ਬਹੁਤ ਗੁੱਸੇ ਵਿੱਚ ਆ ਗਿਆ। ਉਹਨੇ ਇਹਨਾਂ ਬੱਚਿਆਂ ਨੂੰ ਤੇ ਆਪਣੇ ਕੋਲ ਬੁਲਾਇਆ ਤੇ ਕਚਹਿਰੀ ਵਿੱਚ 3 ਦਿਨ ਕਚਹਿਰੀ ਚੱਲਦੀ ਰਹੀ ਲਗਾਤਾਰ। ਬੱਚੇ ਨਹੀਂ ਮੰਨੇ। ਬੱਚਿਆਂ ਨੂੰ ਨੰਗੇ ਕਰਕੇ ਤੂਤ ਦੀ ਸੋਟੀ ਨਾਲ ਕੁੱਟਿਆ ਗਿਆ, ਮਾਰਿਆ ਗਿਆ। ਬੱਚਿਆਂ ਦੇ ਸਰੀਰ ਤੇ ਲਾਸ਼ਾਂ ਪੈ ਗਈਆਂ, ਪਰ ਬੱਚਿਆਂ ਨੇ ਆਪਣਾ ਧਰਮ ਨਹੀਂ ਹਾਰਿਆ। ਦੋਨਾਂ ਭਰਾਵਾਂ ਨੂੰ, ਛੋਟਿਆਂ ਨੂੰ ਦਰੱਖਤ ਨਾਲ ਬੰਨ੍ਹ ਕੇ, ਗੁਲੇਲ ਦਾ ਪੱਥਰ ਬੰਨ੍ਹ ਕੇ ਪੱਥਰ ਮਾਰੇ ਗਏ, ਪਰ ਬੱਚਿਆਂ ਨੇ ਇੱਕ ਵਾਰੀ ਵੀ ਇਸਲਾਮ ਕਬੂਲ ਨਹੀਂ ਕੀਤਾ। ਬੱਚਿਆਂ ਨੂੰ ਛੋਟੇ ਦਰਵਾਜ਼ੇ ਵਿੱਚ ਦੀ ਨਿਕਲਣ ਦੀ ਕਿਹਾ ਗਿਆ। ਬੱਚਿਆਂ ਨੇ ਤਾਂ ਵੀ ਆਪਣੇ ਸ਼ੀਸ਼ ਨਹੀਂ ਝੁਕਾਏ। ਬੱਚੇ ਬਹਿ ਕੇ ਆਪਣੇ ਸ਼ੀਸ਼ ਉੱਚੇ ਕਰਕੇ ਦਰਵਾਜ਼ੇ ਵਿੱਚ ਦੀ ਲੰਘ ਗਏ। ਫਿਰ ਮਾਤਾ ਗੁਜਰੀ ਜੀ ਨੂੰ ਅਤੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਇਹ ਠੰਡਾ ਬੁਰਜ ਹੈ। ਇਹ ਪੋਹ ਦੇ ਮਹੀਨੇ ਇੱਥੇ ਬਹੁਤ ਠੰਡ ਹੁੰਦੀ ਹੈ, ਇੱਥੇ ਰਹਿਣਾ ਬੜਾ ਮੁਸ਼ਕਲ ਹੈ, ਕਿਉਂਕਿ ਇਹਦੇ ਥੱਲੇ ਪਾਣੀ ਵਗਦਾ ਹੈ। ਜਦ ਬੱਚਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ, ਵਜ਼ੀਰ ਖਾਨ ਬਹੁਤ ਹੀ ਗੁੱਸੇ 'ਚ ਆ ਗਿਆ। ਬੱਚਿਆਂ ਨੇ ਇਸਲਾਮ ਕਬੂਲ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਵਜ਼ੀਰ ਖਾਨ ਨੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਾਉਣ ਦਾ ਹੁਕਮ ਦੇ ਦਿੱਤਾ। ਬੱਚਿਆਂ ਨੂੰ ਨੀਹਾਂ ਵਿੱਚ ਚਿਣਾਈ ਕਰਨੀ ਸ਼ੁਰੂ ਕਰਤੀ, ਚਿਣਨਾ ਵੀ ਸ਼ੁਰੂ ਕਰਤਾ ਬੱਚਿਆਂ ਨੂੰ। ਬੱਚਿਆਂ ਨੇ, ਬਾਬਾ ਜ਼ੋਰਾ ਸਿੰਘ, ਬਾਬਾ ਫਤਿਹ ਸਿੰਘ ਨੇ ਆਪਣੀ ਹਿੰਮਤ ਨਹੀਂ ਹਾਰੀ। ਉਹ ਖੁਸ਼ੀ ਖੁਸ਼ੀ ਨੀਹਾਂ 'ਚ ਆਪਣੇ ਆਪ ਨੂੰ ਚਿਣਵਾ ਦਿੱਤਾ। ਜੈਸੇ ਹੀ ਦੀਵਾਰ ਪੂਰੀ ਹੋਈ, ਬੱਚੇ ਬੇਹੋਸ਼ ਹੋ ਕੇ, ਵਿੱਚ ਵਿੱਚ ਬੇਹੋਸ਼ ਹੋ ਗਏ ਔਰ ਗਿਰ ਗਏ ਅਤੇ ਦੀਵਾਰ ਡਿੱਗ ਗਈ। ਵਜ਼ੀਰ ਖਾਨ ਦੇ ਕਾਜ਼ੀ ਨੇ ਬੱਚਿਆਂ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ। ਉਸ ਸਮੇਂ ਕੋਈ ਵੀ ਜੱਲਾਦ ਇਹਨਾਂ ਬੱਚਿਆਂ ਨੂੰ ਹੁਕਮ ਕਰਨ ਵਾਸਤੇ ਅੱਗੇ ਨਹੀਂ ਆਇਆ।
ਸ਼ਾਸਨ ਤੇਗ ਤੇ ਬਾਸ਼ਨ ਤੇਗ ਨਾਮ ਦੇ ਦੋ ਭਰਾ ਸੀ, ਜੋ ਕਚਹਿਰੀ ਵਿੱਚ ਆਏ ਹੋਏ ਸਨ ਆਪਣੀ ਕਤਲ ਦੇ ਇਲਜ਼ਾਮ ਵਿੱਚ। ਉਹਨਾਂ ਨੇ ਕਿਹਾ ਜੀ, ਸਾਡੀ, ਉਹਨਾਂ ਸ਼ਰਤ ਰੱਖੀ, ਤੁਸੀਂ ਅਗਰ ਇਹ ਸਾਡੀ ਸ਼ਰਤ ਮੰਨ ਲਓ ਤਾਂ ਅਸੀਂ ਬੱਚਿਆਂ ਨੂੰ ਮਾਰ ਦਿੰਦੇ ਹਾਂ। ਕਾਜ਼ੀ ਨੇ ਬੱਚਿਆਂ ਨੂੰ ਛੁਰੇ ਨਾਲ ਮਾਰਨ ਵਾਸਤੇ ਕਿਹਾ ਗਿਆ। ਕਾਜ਼ੀਆਂ ਨੇ ਬੱਚਿਆਂ ਨੂੰ ਛਾਤੀ ਛੁਰੇ ਮਾਰ ਕੇ ਹਲਾਲ ਕਰਤਾ। ਬਾਬਾ ਜ਼ੋਰਾਵਰ ਸਿੰਘ ਤਾਂ ਉਸ ਵੇਲੇ ਹੀ ਖਤਮ ਹੋ ਗਿਆ, ਪਰੰਤੂ ਬਾਬਾ ਫਤਿਹ ਸਿੰਘ ਕੁਝ ਸਮੇਂ ਬਾਅਦ, ਥੋੜ੍ਹੀ ਦੇਰ ਬਾਅਦ ਫਤਿਹ ਹੋਇਆ। ਬੜੀ ਹੀ ਦਰਦਨਾਕ ਸਟੋਰੀ ਹੈ ਇਹ ਛੋਟੇ ਸਾਹਿਬਜ਼ਾਦਿਆਂ ਦੀ ਉਸ ਸਮੇਂ ਦੀ। ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਅੱਖਾਂ 'ਚ ਹੰਝੂ ਆ ਜਾਂਦੇ ਨੇ ਇਹ ਸਟੋਰੀ ਸੁਣ ਕੇ। ਸਿੱਖ ਇਤਿਹਾਸ ਨੇ ਬਹੁਤ ਹੀ ਕੁਰਬਾਨੀ ਦਿੱਤੀਆਂ ਹਨ ਸਾਡੇ ਵਾਸਤੇ। ਕੋਟੀ ਕੋਟੀ ਪ੍ਰਣਾਮ ਮੇਰੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਕੋਟੀ ਕੋਟੀ ਪ੍ਰਣਾਮ। ਅਗਰ ਆਪ ਜੀ ਨੂੰ ਇਹ ਵੀਡੀਓ ਅੱਛੀ ਲੱਗੀ ਹੈ, ਵੀਡੀਓ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।